ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਅੱਜ ਸਿਕੰਦਰ ਸਿੰਘ ਪਿੰਡ ਸਹੌਲੀ ਦੇ ਵਿੱਚ ਆਇਆ। ਇੱਥੇ ਅੱਜ ਅਸੀਂ ACM ਦਵਾਈ ਦਾ ਸਪਰੇਅ ਕਰੀ ਸੀ ਕਿਸਾਨ ਭਰਾ ਨੇ, ਉਹਦੇ ਖੇਤ ਦੇ ਵਿੱਚ ਸਾਰੇ ਪਿੰਡ ਦੇ ਕਿਸਾਨਾਂ ਨੂੰ ਬੁਲਾ ਕੇ ਫੀਲਡ ਡੇ ਕਰਾ ਰਹੇ ਆ। ਤਾਂ ਆਜੋ ਤੁਹਾਨੂੰ ਕਿਸਾਨ ਦੇ ਜ਼ੁਬਾਨੀ ਪੁਛਾਉਂਦੇ ਆ ਉਹਨਾਂ ਨੂੰ ਇਸ ਦਵਾਈ ਦਾ ਰਿਜ਼ਲਟ ਕਿੱਦਾਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਥੋੜਾ ਉੱਚੀ ਬੋਲਣਾ ਜੀ। ਨਾਮ ਕੀ ਹੈ ਜੀ ਆਪਣਾ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ। ਪਿੰਡ ਦਾ ਨਾਮ ਹੈ?
ਸਹੌਲੀ ਜੀ।
ਤਹਿਸੀਲ ਤੇ ਜ਼ਿਲ੍ਹਾ ਕਿਹੜਾ ਲੱਗਦਾ ਇਹਨੂੰ?
ਤਹਿਸੀਲ ਨਾਭਾ ਜੀ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ। ਅੱਛਾ, ਆਪਣੇ ACM ਨੇ ਦਵਾਈ ਦਾ ਇਸਤੇਮਾਲ ਕਰਿਆ ਸੀ, ਕਿੱਦਾਂ ਦਾ ਰਿਜ਼ਲਟ ਲੱਗ ਰਿਹਾ ਤੁਹਾਨੂੰ ਇਹ?
ਵਧੀਆ ਨੇ ਰਿਜ਼ਲਟ, ਤੁਹਾਡੇ ਸਾਹਮਣੇ ਹੀ ਨੇ ਜੀ, ਠੀਕ ਨੇ।
ਹਾਂ, ਜਿੱਦਾਂ ਆਪਾਂ ਖੇਤ 'ਚ ਦੇਖ ਰਹੇ ਹਾਂ, ਰਿਜ਼ਲਟ ਵਧੀਆ ਆ ਰਿਹਾ।
ਹਾਂਜੀ ਹਾਂਜੀ, ਵਧੀਆ ਨੇ ਰਿਜ਼ਲਟ ਜੀ।
ਠੀਕ ਹੈ। ਦੂਸਰਾ, ਤੁਸੀਂ ਇਸ ਦਵਾਈ ਤੋਂ ਇੰਨੇ ਵਧੀਆ ਰਿਜ਼ਲਟ ਲਏ ਨੇ ਤਾਂ ਕਿ ਦੂਸਰੇ ਕਿਸਾਨ ਭਰਾਵਾਂ ਨੂੰ ਸਪਰੇਅ ਕਰਨ ਦਾ ਤਰੀਕਾ ਜਿਹੜਾ ਬਹੁਤ ਜ਼ਰੂਰੀ ਹੁੰਦਾ ਕਿ ਸਪਰੇਅ ਕਿੱਦਾਂ ਕਰੀਏ ਤੁਸੀਂ?
ਹਾਂਜੀ, ਕੱਟ ਵਾਲੀ ਨੋਜ਼ਲ ਨਾਲ ਜੀ।
ਜਿਹੜੀ ਇਹਦੇ ਨਾਲ ਹੀ ਮਿਲਦੀ ਹੈ?
ਹਾਂਜੀ ਹਾਂਜੀ।
ਠੀਕ ਹੈ, ਉਹ ਕਰਕੇ ਸਿੱਧੇ ਬਿਨਾਂ ਹਲਾਏ ਤੁਸੀਂ ਸਪਰੇਅ ਕਰੀ ਹੈ।
ਹਾਂਜੀ ਹਾਂਜੀ, ਸਿੱਧਾ ਰੱਖ ਕੇ।
ਠੀਕ ਹੈ ਜੀ, ਤੁਸੀਂ ਰਿਜ਼ਲਟ ਤੋਂ ਖੁਸ਼ ਹੋ ਜੀ ਪੂਰੀ ਤਰ੍ਹਾਂ?
ਹਾਂਜੀ, ਠੀਕ ਆ, ਵਧੀਆ, ਹੁਣ ਤੁਹਾਡੇ ਸਾਹਮਣੇ ਹੀ ਆ, ਵਧੀਆ ਰਿਜ਼ਲਟ ਆਇਆ ਜੀ।
ਬਾਕੀ ਵੀਰ ਜੀ, ਤੁਸੀਂ ਦੇਖ ਰਹੇ ਹੋਵੋਗੇ, ਕਿੱਦਾਂ ਲੱਗ ਰਿਹਾ ਜੀ ਰਿਜ਼ਲਟ?
ਬਹੁਤ ਵਧੀਆ ਜੀ, ਫੁੱਕਿਆ ਤਾਂ ਪਿਆ ਹੁਣ।
ਵਧੀਆ ਰਿਜ਼ਲਟ ਆ ਰਿਹਾ ਜੀ?
ਹਾਂਜੀ ਹਾਂ, ਇਦੋਂ ਉੱਪਰ ਕੀ ਹੋਊਗਾ ਜੀ।
ਠੀਕ ਹੈ। ਵਧੀਆ, ਸੰਤੁਸ਼ਟ ਹੋ ਜੀ ਪੂਰੀ ਤਰ੍ਹਾਂ ਹੁਣ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਇਹ ਤਾਂ ਕਣਕ ਨਹੀਂ ਤੀ ਦੇਖਦੀ ਲੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।